ਮੱਲਪੁਰ ਅੜਕਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਵਸਿਆ ਹੋਇਆ, ਜਿਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹੇਸ਼ਾਣੇ ਤੋਂ ਬਹੁਤ ਹੀ ਸ਼ਰਧਾ ਰੱਖਣ ਵਾਲਾ ਇਹ ਪਰਿਵਾਰ, ਜਿਨ੍ਹਾਂ ਨੇ ਅੱਜ ਜਾਗੋ ਦਾ ਪ੍ਰੋਗਰਾਮ ਮੱਲਪੁਰ ਅੜਕਾਂ ਨਗਰ ਤੋਂ ਹੀ ਨਿਕਲੇਗਾ। ਸੇਵਾਵਾਂ ਚੱਲ ਰਹੀਆਂ ਨੇ ਤੇ ਇੱਥੋਂ ਚੰਦ ਮਿੰਟਾਂ ਦੇ ਅੰਦਰ ਜਾਗੋ ਨਗਰ ਦੇ ਵਿੱਚ ਜਾਵੇਗੀ। ਹਮ ਹਮਾ ਕੇ ਇਹ ਪਹੁੰਚਣ ਦੇ ਲਈ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਇੱਥੇ ਸੰਗਤਾਂ ਦੇ ਰੂਪ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚਦੇ ਹਨ। ਮੈਂਬਰ ਪੰਚਾਇਤ, ਪੰਚ ਸਾਹਿਬਾਨ ਵੀ ਵਿਸ਼ੇਸ਼ ਤੌਰ ਤੇ ਇਹ ਪਹੁੰਚਦੇ ਹਨ। ਭੰਡਾਰੇ ਵੀ ਲੱਗਣਗੇ ਛੱਬੀ ਤਰੀਕ ਨੂੰ, ਸਤਾਈ ਤਰੀਕ ਨੂੰ ਮਹੇਸ਼ ਸਾਜਨ ਜੀ ਨਵਾਂ ਸ਼ਹਿਰ ਵਾਲੇ ਵੀ ਪ੍ਰੋਗਰਾਮ ਕਰਨਗੇ। ਇਸ ਮੰਦਿਰ ਦੇ ਵਿੱਚ ਪਹਿਲੇ ਦਿਨ ਤੋਂ ਹੁੰਮ ਹੁਮਾ ਕੇ ਸੰਗਤਾਂ ਨਜ਼ਦੀਕ ਪਿੰਡਾਂ ਤੋਂ, ਦੂਰ ਦੁਰਾਡੇ ਪਿੰਡਾਂ ਤੋਂ ਵੀ ਪਹੁੰਚਦੀਆਂ ਹਨ।
ਸ਼੍ਰੀ ਭੋਲੇ ਭੰਡਾਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਸਾਰੇ ਨਗਰ ਨਿਵਾਸੀ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮਹਾ ਸ਼ਿਵਰਾਤਰੀ ਦਾ ਮਹਾਉਤਸਵ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਹੀ ਉਤਸ਼ਾਹ ਦੇ ਨਾਲ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ ਤੇ ਹ- ਸਾਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਅਸੀਂ ਇਸ ਜਾਗੋ ਕੱਢਦੇ ਹਾਂ ਤੇ ਪ੍ਰਭਾਤ ਫੇਰੀਆਂ ਕਰਦੇ ਹਾਂ ਤੇ ਚੌਵੀ ਸਾਲ ਹੋ ਗਏ ਸਾਨੂੰ ਸ਼ਿਵਰਾਤਰੀ ਮਨਾਉਂਦਿਆਂ ਨੂੰ ਤੇ ਬੜੇ ਹੀ ਧੂਮਧਾਮ ਨਾਲ ਸਾਰੇ ਹੀ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਕੱਲ੍ਹ ਔਰ ਪਰਸੋਂ ਔਰ ਜਾਗੋ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ, ਤਾਂ ਕਿ ਤੁਹਾਡੇ ਹੀ ਸਹਿਯੋਗ ਦੇ ਨਾਲ ਪੰਡਾਲ ਦੀ ਰੌਣਕ ਵਧੇਗੀ, ਤੁਹਾਡੇ ਦੀ ਹੀ ਸਹਿਯੋਗ ਦੇ ਨਾਲ ਰੌਣਕਾਂ ਲੱਗਣਗੀਆਂ। ਜੈ ਜੈਕਾਰਾ ਸ਼੍ਰੀ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕਿੰਨਵੀਂ ਇਹ ਜਿਹੜੀ ਜਾਗੋ ਹੈਗੀ ਆ, ਕਿੰਨਵੀਂ ਮਨਾ ਰਹੇ ਆ ਅੱਜ ਦੀ ਜੇ ਗੱਲ ਕੀਤੀ ਜਾਵੇ ਦੋ ਹਜ਼ਾਰ ਪੱਚੀ ਸੰਨ ਦੀ?
ਹਾਂਜੀ, ਅਸੀਂ ਪੰਦਰਾਂ ਸਾਲ ਤੋਂ ਜਾਗੋ ਮਨਾ ਰਹੇ ਹਾਂ, ਜੋ ਬੜੀ ਹੀ ਧੂਮਧਾਮ ਨਾਲ। ਅਸੀਂ ਜਿੱਦਾਂ ਛੋਟੇ ਲੈਵਲ ਤੋਂ ਸ਼ੁਰੂ ਕੀਤੀ ਸੀ, ਅੱਜ ਦੇਖੋ ਕਿੱਡਾ ਵੱਡਾ ਕਿ- ਹੈ ਨਾ, ਕਿੱਥੇ ਅਸੀਂ ਚੱਲ ਗਏ, ਕਿਸ ਸਟੇਜ ਤੇ ਪਹੁੰਚ ਗਏ ਹਾਂ। ਤੇ ਜੋ ਜ਼- ਇਸ ਵੇਲੇ ਸਾਡੇ ਦੇ ਵਿੱਚ ਇਹ ਪਾਰਟੀ ਆਈ ਹੈ, ਕਿੱਡੀ ਦੂਰੋਂ ਸਹਾਰਨਪੁਰ ਤੋਂ ਚੱਲ ਕੇ ਆਏ ਆ। ਹਾਂਜੀ, ਤੇ ਬੜੇ ਹੀ ਸਾਨੂੰ ਬੜਾ ਹੀ ਸਾਨੂੰ ਖੁਸ਼ੀ ਮਿਲ ਰਹੀ ਹੈ, ਨਗਰ ਨਿਵਾਸੀਆਂ ਨੂੰ ਖੁਸ਼ੀ ਮਿਲੀ, ਬੱਚੇ ਬੜੇ ਖੁਸ਼ ਹੈ ਦੇਖ ਕੇ ਇਹਨਾਂ ਨੂੰ। ਦੇਖੋ, ਜਦੋਂ ਇਹ ਆਪਣਾ ਪ੍ਰੋਗਰਾਮ ਦਿਖਾਣਗੇ, ਹੋਰ ਵੀ ਸਾਰਿਆਂ ਨੂੰ ਖੁਸ਼ੀ ਮਿਲੇਗੀ। ਸਾਰਿਆਂ ਨੂੰ ਸਹਿਯੋਗ ਕਰ- ਕਹਿੰਦੇ ਆ ਕਿ ਸਾਰੇ ਜੀ ਆਓ ਔਰ ਜਾਗੋ ਦੀ ਰੌਣਕ ਵਧਾਓ।
ਮਹਾਸ਼ਿਵਰਾਤਰੀ ਦਾ ਜਿਹੜਾ ਪ੍ਰੋਗਰਾਮ ਹੈਗਾ ਵਾ, ਉਹ ਕਿੰਨਵਾਂ ਮਨਾ ਰਹੇ ਆ ਜੇ ਮੰਦਿਰ ਦੀ ਗੱਲ ਕੀਤੀ ਜਾਵੇ?
ਹਾਂਜੀ, ਅ ਬਾਈ ਸਾਲ ਤੋਂ ਅਸੀਂ ਮਹਾਸ਼ਿਵਰਾਤਰੀ ਦਾ ਪਰਬ ਮਨਾ ਰਹੇ ਹਾਂ।
ਤੇ ਹੁਣ ਕਿੰਨਵਾਂ ਪ੍ਰੋਗਰਾਮ ਹੋਵੇਗਾ?
ਅ ਬਾਈ ਬਾਈ ਸਾਲ ਹੋ ਗਏ, ਤੇਈਵਾਂ ਹੋਏਗਾ। ਹਾਂਜੀ।
ਹਰ ਹਰ ਮਹਾਦੇਵ। ਅੱਜ ਮੱਲਪੁਰ ਅੜਕਾ ਵਿੱਚ ਭੋਲੇਨਾਥ ਕੀ ਸ਼ਾਦੀ ਕਿਆ ਜਾਗੋ ਕੱਢੀ ਜਾਈ ਵੀ ਜਾ ਰਹੀ ਆ, ਯਾਨੀ ਕਿ ਲੱਖ ਲੱਖ ਵਧਾਈਆਂ ਸਾਰੇ ਪਿੰਡ ਨੂੰ।
ਹਰ ਹਰ ਮਹਾਦੇਵ। ਅੱਜ ਅਸੀਂ ਮੱਲਪੁਰ ਅੜਕਾ ਵਿੱਚ ਪਿੰਡ ਵਿੱਚ ਅ, ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਜਾਗੋ ਕੱਢ ਰਹੇ ਆ। ਨਗਰ ਨਿਵਾਸੀ ਸਾਡੇ ਸਾਰੇ ਪਿੰਡ ਵਾਸੀ ਨਾਲ ਆ ਸਾਡੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸ- ਸਾਰੇ ਹੁੰਮ ਹੁਮਾ ਕੇ ਪਹੁੰਚੋ, ਇਹੀ ਅਸੀਂ ਕਹਿਣਾ ਚਾਹੁੰਦੇ ਹਾਂ। ਮੰਦਰ ਵਿੱਚ ਅ, ਪੰਜ ਦਿਨ ਹੋ ਗਏ ਪ੍ਰਭਾਤ ਫੇਰੀਆਂ ਚੱਲ ਰਹੀਆਂ ਆ ਤੇ ਅੱਜ ਜਾਗੋ ਕੱਢ ਰਹੇ ਆ। ਕੱਲ੍ਹ ਨੂੰ ਪੂਜਾ ਹੋਊਗੀ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਤੇ ਪਰਸੋਂ ਨੂੰ ਲੰਗਰ ਲਗਾਇਆ ਜਾਊਗਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ
ਮੇਰਾ ਨਾਮ ਹੈ ਨੀਰੂ ਸ਼ਰਮਾ। ਅੱਜ ਮੱਲਪੁਰ ਅੜਕਾ ਵਿੱਚ, ਨਵਾਂ ਸ਼ਹਿਰ ਵਿੱਚ ਅ, ਸ਼ਿਵ ਭੋਲੇ ਦੀ ਸ਼ਾਦੀ ਦਾ ਮਾਹੌਲ ਹੈ। ਅੱਜ ਉਹਨਾਂ ਦੀ ਜਾਗੋ ਕੱਢੀ ਜਾ ਰਹੀ ਹੈ ਤੇ ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਬਣਿਆ ਹੋਇਆ ਹੈ। ਤੁਸੀਂ ਵੀ ਆਓ ਤੇ ਇਹਦਾ ਆਨੰਦ ਲਓ। Thank you.
ਮੈਂ ਬਲਜਿੰਦਰ ਕੌਰ, ਮੱਲਪੁਰ ਅੜਕਾਂ, ਪੰਚ ਪੰਚਾਇਤ ਮੈਂਬਰ, ਤੇ ਅਸੀਂ ਆਹ ਮਨਾ ਰਹੇ ਹਾਂ ਸ਼ਿਵ ਜੀ ਦਾ।
ਮੈਂ ਕੁਲਵੰਤ ਰਾਮ ਤੀਰ, ਪੰਚਾਇਤ ਮ- ਮੱਲਪੁਰ ਅੜਕਾਂ ਦੇ ਮੈਂਬਰ। ਅੱਜ ਸਾਡੇ ਪਿੰਡ ਵਿੱਚ ਅ, ਮਹਾਦੇਵ ਦੇ ਸੰਬੰਧ ਵਿੱਚ ਸ਼ਿਵਰਾਤਰੀ ਦੇ ਪ੍ਰੋਗਰਾਮ ਨੂੰ, ਉਤਸਵ ਨੂੰ ਸ਼ੁਰੂਆਤ ਦੀ ਅੱਜ ਜਾਗੋ ਆ ਤੇ ਅਸੀਂ ਸਾਰੇ ਪਿੰਡ ਵਾ- ਵਾਸੀਆਂ ਵੱਲੋਂ ਹੁੰਮ ਹੁਮਾ ਕੇ ਜਾਗਰਣ ਵਿੱਚ, ਜਾਗੋ ਵਿੱਚ ਤਿਆ- ਪਹੁੰਚਦੇ ਹਾਂ ਤੇ ਤਕਰੀਬਨ ਇੱਕੀ ਸਾਲ ਤੋਂ ਅਸੀਂ ਮਹਾਂ ਸ਼ਿਵਰਾਤਰੀ ਦਾ ਉਤਸਵ ਮਨਾ ਰਹੇ ਹਾਂ, ਜੋ ਸਾਡੇ ਪਿੰਡ ਵਿੱਚ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਅੱਜ ਇਸੇ ਅ, ਮਹਾਂ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਅਸੀਂ ਜਾਗੋ ਕੱਢ ਰਹੇ ਹਾਂ ਤੇ ਕੱਲ ਭੋਲੇ ਸ਼ੰਕਰ ਦੀ ਸ਼ਿਵਰਾਤਰੀ ਦੇ ਉਤਸਵ ਵਿੱਚ ਲੰਗਰ ਤੇ ਪ੍ਰਸ਼ਾਦ ਵਰਤਾਇਆ ਜਾਊਗਾ ਜੀ।
ਹਾਂਜੀ, ਮੈਂ ਮੱਲਪੁਰ ਅੜਕਾਂ ਵਿੱਚ ਆਪਣੇ ਜੋ ਕਿ ਹਰ ਸਾਲ ਦੀ ਤਰ੍ਹਾਂ ਭੋਲੇ ਭੰਡਾਰੀ ਜੀ ਦਾ ਸ਼ਿਵਰਾਤਰੀ ਦਾ ਮਹਾਂਉਤਸਵ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਰੇ ਹੀ ਨਗਰ ਨਿਵਾਸੀ ਬੜੇ ਹੀ ਸੂਝ-ਬੂਝ ਦੇ ਨਾਲ, ਬੜੇ ਹੀ ਧਾਰਮਿਕ ਖਿਆਲਾਂ ਦੇ ਨਾਲ ਜੁੜਦੇ ਆ ਤੇ ਜੋ ਵੀ ਇੱਥੇ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ, ਸਾਰੇ ਰਲ ਮਿਲ ਕੇ ਪ੍ਰਭਾਤ ਫੇਰੀ ਉਤਸਵ ਦੇ ਸੰਬੰਧ ਵਿੱਚ ਮਨਾਈਆਂ ਜਾਂਦੀਆਂ ਹਨ। ਤੇ ਜੋ ਕਿ ਕੱਲ੍ਹ ਨੂੰ ਸ਼ਿਵਰਾਤਰੀ ਦਾ ਸ਼ੁਭ ਦਿਹਾੜਾ ਹੈ, ਅੱਜ ਅਸੀਂ ਜਾਗੋ ਦਾ ਪ੍ਰੋਗਰਾਮ ਰਾਤ ਨੂੰ ਕੱਢ ਰਹੇ ਹਾਂ ਤੇ ਕੱਲ੍ਹ ਨੂੰ ਵੀ ਚਾਹ ਪਕੌੜਿਆਂ ਦਾ ਲੰਗਰ ਲੱਗੇਗਾ ਮੇਸਿਆਣਾ ਵਿੱਚ ਤੇ ਪਰਸੋਂ ਨੂੰ ਸਤਾਈ ਤਰੀਕ ਨੂੰ ਵੀ ਲੰਗਰ ਲੱਗੇਗਾ ਜੀ। ਹਾਂਜੀ, ਹੋਰ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ। ਮੇਸਿਆਣਾ ਮੱਲਪੁਰ ਅੜਕਾਂ ਸ਼ਿਵ ਜੀ ਦੇ ਮੰਦਿਰ ਤੇ ਸਾਰੇ ਹੀ ਪਿੰਡ ਨਗਰ ਨਿਵਾਸੀ ਬੜੇ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਹਨ। ਤੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਵੀ ਦਿਆ ਕਰਨ ਤੇ ਵੱਧ ਤੋਂ ਵੱਧ ਰੌਣਕ ਨੂੰ ਵਧਾਉਣ ਦੀ ਕਿਰਪਾਲਤਾ ਕਰਨ।